ਅੱਠ ਨੰਬਰ ਪਦੇ ਦੀ ਆਪਾਂ ਵਿਚਾਰ ਕਰਦੇ ਹਾਂ, ਸਾਰੇ ਧਿਆਨ ਮਾਰੋ ਜੀ। ਕੱਕਾ ਰਾਰਾ ਊੜੇ ਨੂੰ ਔਂਕੜ, ਇਹ ਫਸਟ ਪਰਸਨ ਲਈ ਹੈ। ਆਪਾਂ ਇਹਨੂੰ ਬੋਲਾਂਗੇ ਕਰੋ ਬੇਨਤੀ, ਇਕੱਠਾ ਕਰੋ ਬੇਨਤੀ, ਪਾਰ ਬ੍ਰਹਮ ਸਭ ਜਾਣੈ। ਕਈ ਨੂੰ ਕਾਹਲੀ ਕਾਹਲੀ ਚ ਕਰੋ ਬੇਨਤੀ ਪੜ੍ਹਦੇ ਨੇ, ਜੇ ਕੱਕਾ ਰਾਰਾ ਹਾਹੇ ਨੂੰ ਔਂਕੜ ਆਏਗਾ ਤਾਂ ਕਰੋ ਬੋਲਣਾ ਹੈ ਜੀ। ਹੁਣ ਊੜਾ ਲੱਗਿਆ ਹੈ, ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ। ਜਿਵੇਂ ਆਪਾਂ ਪੜ੍ਹਦੇ ਹਾਂ ਸਭ ਨਾਨਕ ਬ੍ਰਹਮ ਪਸਾਰੋ, ਕੋਈ ਦੂਜੀ ਚੀਜ਼ ਹੀ ਨਹੀਂ ਹੈ, ਇੱਕ ਪਰਮਾਤਮਾ ਹੀ ਪਰਮਾਤਮਾ ਹੈ। ਉਹ ਪਰਮਾਤਮਾ ਫਿਰ ਸਭ ਦੇ ਦਿਲਾਂ ਦੀ ਜਾਣਦਾ ਵੀ ਹੈ। ਹੁਣ ਸਾਡੀਆਂ ਅਰਦਾਸਾਂ ਨੇ, ਅਸੀਂ ਘਰ ਤੋਂ ਤੁਰਦੇ ਹਾਂ, ਕਿਸੇ ਨੇ ਕਿਸੇ ਤਰ੍ਹਾਂ ਦਾ ਘਰ ਵਿੱਚ ਕੋਈ ਫੰਕਸ਼ਨ ਕਰਨਾ ਹੈ, ਕਿਸੇ ਦੀ ਮੈਰਿਜ ਹੈ, ਕਿਸੇ ਦਾ ਹੈਪੀ ਬਰਥਡੇ ਹੈ, ਕਿਸੇ ਦਾ ਕੁਝ ਹੈ, ਉਹ ਘਰ ਤੋਂ ਤੁਰਦਾ ਵੀ ਮੈਂ ਅਰਦਾਸ ਬੇਨਤੀ ਕਰਾ ਕੇ ਆਵਾਂ। ਪਰ ਸੱਚ ਇਹ ਹੈ ਭਾਈ, ਜਦੋਂ ਤੁਸੀਂ ਘਰ ਤੋਂ ਚੱਲੇ ਸੀ ਨਾ, ਨਹੀਂ ਵੀ ਚੱਲੇ ਸੀ, ਜਦੋਂ ਤੁਹਾਨੂੰ ਪਤਾ ਹੈ ਅਸੀਂ ਉੱਦਾਂ ਅਰਦਾਸ ਕਰਵਾਉਣੀ ਹੈ, ਉਹ ਪਹਿਲਾਂ ਹੀ ਜਾਣਦਾ। ਪਾਰ ਬ੍ਰਹਮ ਸਭ ਜਾਣੈ, ਆਪਣਾ ਕੀਆ ਆਪੇ ਮਾਨੈ। ਆਪਣੇ ਬਣਾਏ ਨੂੰ ਵੇਖੋ, ਆਪ ਹੀ ਮਾਣ ਦੇਣ ਵਾਲਾ ਹੈ। ਆਪਣੇ ਬਣਾਏ ਜੀਵ ਦੀ ਉਹ ਗੱਲ ਮੋੜਦਾ ਨਹੀਂ। ਹੁਣ ਕਈਆਂ ਦੀ ਇਹ ਗੱਲਾਂ ਵੀ ਹੁੰਦੀਆਂ ਨੇ, ਮੇਰਾ ਇਹ ਕੰਮ ਨਹੀਂ ਪੂਰਾ ਕੀਤਾ, ਮੇਰਾ ਇਹ ਕੰਮ ਨਹੀਂ ਪੂਰਾ ਕੀਤਾ। ਭਾਈ ਨਹੀਂ, ਇੱਕ ਬੜੀ ਪਿਆਰੀ ਪੰਕਤੀ ਆਉਂਦੀ ਹੈ, ਜੋ ਮੰਗੈ ਠਾਕੁਰ ਅਪੁਨੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਸੱਚ ਜਾਣਿਓ, ਜਿਹੜਾ ਜੀਵ ਸੱਚੀ ਇਬਾਦਤ ਨਾਲ ਸਾਂਝ ਪਾਉਂਦਾ ਹੈ, ਸੱਚੀ ਭਗਤੀ ਕਰਦਾ ਹੈ, ਉਹਦੀ ਕੀਤੀ ਗੱਲ ਨਹੀਂ ਪਰਮਾਤਮਾ ਮੋੜਦਾ। ਸੱਚੇ ਪਾਤਸ਼ਾਹ ਉਹਦੀ ਗੱਲ ਨੂੰ ਮੋੜ ਹੀ ਨਹੀਂ ਸਕਦਾ। ਆਗਿਆਕਾਰੀ ਬੱਚੇ ਦਾ ਕਹਿਣਾ ਕਿਵੇਂ ਮੋੜੇ ਭਾਈ ਪਿਓ ਮਾਂ, ਮੋੜ ਹੀ ਨਹੀਂ ਸਕਦਾ। ਤੇ ਇੱਕ ਅਰਦਾਸਾਂ ਤੁਸੀਂ ਦੁਨੀਆ ਵਾਲੀਆਂ ਰਸਮਾਂ, ਉਹ ਅਲੱਗ ਵਿਸ਼ਾ ਹੈ। ਪਰ ਸੱਚ ਜਾਣਿਓ, ਜਿਹੜਾ ਦਿਨ ਰਾਤ ਨਾਮ ਜਪਦਾ ਹੈ, ਉਹ ਕੁਝ ਵੀ ਕਰਵਾ ਸਕਦਾ ਹੈ। ਇਹ ਸੱਚ ਜਾਣਿਓ, ਜਿਹੜਾ ਅੱਠੇ ਪਹਿਰ ਨਾਮ ਜਪਦਾ ਹੈ ਨਾ, ਪਰਮਾਤਮਾ ਨਹੀਂ ਮੋੜਦਾ ਭਾਈ, ਪਰ ਜਪੇ ਅੰਦਰੋਂ। ਜਿਹਤੇ ਵਾਹਿਗੁਰੂ ਜੀ ਦੀ ਕਿਰਪਾ ਹੋ ਗਈ, ਉਹਦੀ ਕਿਵੇਂ ਕੋਈ ਮੋੜ ਸਕਦਾ ਹੈ ਭਾਈ। ਆਪੇ ਆਪ ਆਪ ਕਰਤ ਨਿਵੇਰਾ। ਹੁਣ ਵੇਖੋ, ਜਿੰਨੇ ਵੀ ਦੁਨੀਆ ਵਿੱਚ ਜੀਵ ਨੇ, ਸਾਰਿਆਂ ਦੇ ਕੀਤੇ ਕਰਮਾਂ ਦਾ ਨਿਬੇੜਾ ਵੀ ਕਰਦਾ ਹੈ। ਉਹ ਕਿਸੇ ਦੀ ਸਲਾਹ ਥੋੜ੍ਹੀ ਲੈਂਦਾ ਹੈ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਆਪੇ ਆਪ ਆਪ ਕਰਤ ਨਿਵੇਰਾ। ਤੇ ਕਿਸੇ ਤੇ ਕਿਰਪਾ ਵੀ ਕਰ ਦਿੰਦਾ, ਕਿਸੇ ਦੂਰ ਜਨਾਵਤ, ਕਈਆਂ ਨੂੰ ਦੂਰ ਜਾਪਦਾ, ਕਿਸੇ ਬੁਝਾਵਤ ਨੇਰਾ।
ਹੁਣ ਦੇਖੋ, ਕਈਆਂ ਨੂੰ ਕਰਮਾਂ ਕਰਕੇ ਨਾ, ਆਪਣੇ ਕਰਮਾਂ ਕਰਕੇ ਕਈਆਂ ਨੂੰ ਚੇਤੇ ਵੀ ਨਹੀਂ ਆਉਂਦਾ। ਕਈਆਂ ਨੂੰ ਆਪਣੇ ਕਰਮਾਂ ਕਰਕੇ ਜਿਹੜੇ ਇਹਨਾਂ ਦੇ ਆਖੇ ਲੱਗੇ ਨੇ, ਉਹ ਨਿਰਮਲ ਭੈ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਉਹ ਆਪਣੇ ਕਰਮਾਂ ਕਰਕੇ ਨੇੜੇ ਵੇਖਦੇ ਨੇ ਪਰਮਾਤਮਾ ਨੂੰ। ਇਹ ਤੇ ਬੁੱਧ ਬਖਸ਼ਦਾ ਹੈ ਵਾਹਿਗੁਰੂ ਜੀ, ਕੋਈ ਨੇੜੇ ਕੋਈ ਦੂਰ ਕਹਿੰਦਾ ਹੈ। ਕੋ ਕਹਿਤਉ ਸਭ ਬਾਹਰ ਬਾਹਰ, ਕੋ ਕਹਿਤੋ ਸਭ ਮਹੀਓ। ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਈਓ। ਪ੍ਰਭੂ ਤੋਂ ਬਿਨਾਂ ਤੇ ਨਿਰਲੇਪ ਕੋਈ ਦਿਸਦਾ ਨਹੀਂ ਨਾ। ਵਾਹਿਗੁਰੂ ਜੀ ਇਹ ਕਿਰਪਾ ਕਰ ਦੇਣ ਜੇ ਅੱਠੇ ਪਹਿਰ ਕੋਈ ਜੁੜ ਜਾਵੇ, ਤੁਰਦਿਆਂ ਫਿਰਦਿਆਂ ਵੀ ਜੁੜ ਜਾਵੇ, ਕੰਮ ਕਰਦਿਆਂ ਵੀ ਜੁੜ ਜਾਵੇ, ਇਹ ਤੇ ਵਾਹਿਗੁਰੂ ਜੀ ਕਿਰਪਾ ਕਰਨ। ਫਿਰ ਤੇ ਉਹਨਾਂ ਦੀ ਰਸਨਾ ਤੇ ਭਾਈ ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਵਸਹੀਓ। ਉਹ ਫਿਰ ਆਪਣੇ ਸੰਤਾਂ ਦੀ ਰਸਨਾ ਤੇ ਵਸਦਾ ਹੈ ਤੇ ਕੀਤੇ ਕਰਮਾਂ ਦਾ ਨਿਬੇੜਾ ਵੀ ਕਰਦਾ। ਆਪੇ ਆਪ ਆਪ ਕਰਤ ਨਿਵੇਰਾ, ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ। ਉਪਾਵ ਸਿਆਣਪ ਸਗਲ ਤੇ ਰਹਿਤ। ਹੁਣ ਇੱਥੇ ਗੱਲ ਸੁਣਨ ਵਾਲੀ ਹੈ, ਵਾਹਿਗੁਰੂ ਜੀ ਜਿਹੜਾ ਪ੍ਰਭੂ ਜੀ ਆ, ਉਹ ਸਿਆਣਪਾਂ ਚਤੁਰਾਈਆਂ ਨਾਲ ਵਸ ਵਿੱਚ ਨਹੀਂ ਆਉਂਦਾ, ਉਹਦੇ ਤੇ ਕੋਈ ਅਸਰ ਨਹੀਂ ਕਿਸੇ ਚਤੁਰਾਈ ਦਾ, ਕਿਸੇ ਸਿਆਣਪ ਦਾ। ਕਿਉਂ? ਏ ਮਨ ਚੰਚਲਾ, ਏ ਮਨ ਚੰਚਲਾ, ਏ ਚਤੁਰਾਈ ਕਿਨੈ ਨ ਪਾਇਆ, ਚਤੁਰਾਈ ਕਿਨੈ ਨ ਪਾਇਆ। ਚਤੁਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰੇ ਆਏ, ਮਾਇਆ ਮੋਹਣੀ ਜਿਨੇ ਏਤ ਭਰਮ ਭੁਲਾਇਆ। ਮਾਇਆ ਤਾਂ ਮੋਹਣੀ ਤਿੰਨਾ ਕੀਤੀ ਜਿਨ ਠਗੋਲੀ ਪਾਈ ਆ। ਠਗੋਲੀ ਉਹ ਬੁੱਟੀ ਹੁੰਦੀ ਹੈ, ਬੱਸਾਂ ਵਿੱਚ ਵੀ ਬਿਸਕਟ ਉਹ ਕਿਸੇ ਚੀਜ਼ 'ਚ ਮਿਲਾ ਕੇ ਕਿਸੇ ਨੂੰ ਦੇ ਦਿੰਦੇ ਆ, ਬੇਹੋਸ਼ ਕਰ ਦਿੰਦੇ ਆ। ਭਾਈ ਇਹ ਤੇ ਇੱਦਾਂ ਦੀ ਬੁੱਟੀ ਹੈ, ਬੇਹੋਸ਼ ਕਰ ਦਿੰਦੀ ਹੈ। ਇਸ ਕਰਕੇ ਚਤੁਰਾਈਆਂ ਨਾਲ ਨਹੀਂ, ਉਹ ਤੇ ਸਭ ਉਪਾਵਾਂ ਤੋਂ ਉੱਤੇ ਹੈ, ਰਹਿਤ ਹੈ। ਚਤੁਰਾਈਆਂ ਸਿਆਣਪਾਂ ਦਾ ਉਹਦੇ ਤੇ ਕੋਈ ਅਸਰ ਨਹੀਂ। ਸਾਡਾ ਕੰਮ ਹੈ ਜੋ ਸਤਿਗੁਰੂ ਜੀ ਕਹਿੰਦੇ ਨੇ ਆਖੇ ਲੱਗਣਾ, ਕਿਉਂਕਿ ਸਭ ਕਛ ਜਾਣੈ ਆਤਮ ਕੀ ਰਹਿਤ। ਆਤਮ ਅੰਦਰ ਦੀ ਗੱਲ ਕਹਿ ਲਓ ਤੁਸੀਂ ਜੀ, ਸਭ ਜਾਣਦਾ ਹੈ। ਹੁਣ ਦੁਨੀਆ ਹੈ, ਸੰਸਾਰ ਹੈ, ਹਰ ਇੱਕ ਦੇ ਅੰਦਰ ਕੁਝ ਲੁਕਿਆ, ਕੁਝ ਦੱਸਦਾ ਹੈ, ਪਰ ਜਿਸ ਤੇ ਕਿਰਪਾ ਕਰ ਦੇਵੇ, ਜਿਸ ਭਾਵੈ ਤਿਸ ਲਏ ਲੜ ਲਾਏ, ਜਿਸ ਭਾਵੈ ਤਿਸ ਲਏ ਲੜ ਲਾਏ।
ਬਸ ਜਿਨ੍ਹਾਂ ਤੇ ਕਿਰਪਾ ਹੋ ਗਈ, ਕੋਈ ਨਾ ਕੋਈ ਬਹਾਨਾ ਬਣਾ ਕੇ ਲੜ ਲਾ ਲੈਂਦਾ ਹੈ, ਆਪਣੇ ਆਪਣੀ ਸੰਗਤ ਨਾਲ ਜੋੜ ਲੈਂਦਾ ਹੈ, ਤਰਸ ਕਰ ਲੈਂਦਾ ਹੈ, ਸ਼ਬਦ ਨਾਲ ਜੋੜ ਦਿੰਦਾ ਹੈ, ਸਤ ਨਾਲ ਜੋੜ ਦਿੰਦਾ, ਸੰਤੋਖ ਨਾਲ ਜੋੜ ਦਿੰਦਾ, ਦਇਆ ਨਾਲ ਜੋੜ ਦਿੰਦਾ, ਧੀਰਜ ਨਾਲ ਜੋੜ ਦਿੰਦਾ, ਇਮਾਨਦਾਰੀ ਨਾਲ ਜੋੜ ਦਿੰਦਾ। ਜਿਸ ਭਾਵੈ ਤਿਸ ਲਏ ਲੜ ਲਾਏ, ਜਿਸ ਤੇ ਕਿਰਪਾ ਹੋ ਗਈ, ਥਾਨ ਥਨੰਤਰ ਰਹਿਆ ਸਮਾਏ। ਫਿਰ ਇਹ ਸਮਝ ਆ ਜਾਂਦੀ ਹੈ, ਸਭੈ ਘਟ ਰਾਮ ਬੋਲੇ, ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਅਸਮਾਨ ਮਿਆਨੇ ਲਾਹੰਗ ਦਰਿਆ ਗੁਸਲ ਕਰਦਨ ਬੂਦ ਕਰ ਫਕਰ ਦਾਇਮ ਲਾਏ ਚਸ਼ਮੇ ਜਾਂ ਤਹਾਂ ਮੌਜੂਦ, ਹਰ ਥਾਂ ਤੇ ਅੰਦਰ ਵੀ ਸਭ ਕਿਤੇ ਸਮਾਇਆ ਹੋਇਆ ਹੈ। ਲਾਜ਼ ਆਫ ਨੇਚਰ ਕਰਕੇ ਇਸ ਸ੍ਰਿਸ਼ਟੀ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਬਿਰਾਜਮਾਨ ਹੈ ਤੇ ਚੰਗੇ ਗੁਣਾਂ ਕਰਕੇ ਸਾਡੇ ਅੰਦਰ ਵੀ ਹੈ, ਅੰਤਰਜਾਮੀ ਵੀ ਹੈ, ਵਾਹਿਗੁਰੂ ਹੈ, ਗੋਬਿੰਦ ਹੈ, ਅਕਾਲ ਪੁਰਖ ਵਾਹਿਗੁਰੂ ਜੀ ਹੀ ਹੈ, ਕੋਈ ਦੂਜਾ ਨਹੀਂ। ਇਹ ਵੀ ਵਾਹਿਗੁਰੂ ਜੀ ਕਿਰਪਾ ਕਰ ਦਿੰਦੇ ਨੇ। ਥਾਨ ਥਨੰਤਰ ਰਹਿਆ ਸਮਾਏ, ਸੋ ਸੇਵਕ ਜਿਸ ਕਿਰਪਾ ਕਰੀ। ਸੇਵਕ ਹੈ ਹੀ ਉਹ ਭਾਈ ਜਿਸ ਤੇ ਮਾਲਕ ਨੇ ਕਿਰਪਾ ਕਰ ਦਿੱਤੀ। ਅਸਲ ਵਿੱਚ ਸੇਵਕ ਉਹ ਹੈ ਜਿਹਦੇ ਤੇ ਕਿਰਪਾ ਕਰ ਦਿੱਤੀ। ਫਿਰ ਕੀ ਹੁੰਦਾ ਹੈ? ਨਿਮਖ ਨਿਮਖ ਜਪ ਨਾਨਕ ਹਰੀ, ਨਿਮਖ ਨਿਮਖ ਜਪ ਨਾਨਕ ਹਰੀ। ਨਿਮਖ ਨਿਮਖ ਵੇਖੋ ਤੁਸੀਂ, ਅੱਖ ਦਾ ਝਮੱਕਾ, ਸਵਾਸ ਸਵਾਸ ਕਹਿ ਲਓ ਜੀ, ਸਿਮਰਨ ਕਰਦਾ ਹੈ, ਹਰ ਵੇਲੇ ਉਸ ਮਾਲਕ ਨੂੰ ਜਪਦਾ ਹੈ। ਵਾਹਿਗੁਰੂ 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 ਵਾਹਿਗੁਰੂ।